ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਅੱਜ ਆਪਾਂ ਲੱਗੇ ਹਾਂ ਜੀ ਕਰੇਲਿਆਂ ਦੀ ਸਬਜ਼ੀ ਬਣਾਉਣ। ਆਪਾਂ ਬਣਾਵਾਂਗੇ ਭਰ ਕੇ ਕਰੇਲੇ ਤੇ ਤੁਹਾਡੇ ਨਾਲ ਵੀ ਕਰਦੇ ਹਾਂ ਸ਼ੇਅਰ। ਆਜੋ ਬਣਾਉਂਦੇ ਹਾਂ, ਵੇਖੋ ਤੁਸੀਂ ਵੀ। ਕਰੇਲੇ ਆਪਾਂ ਛਿੱਲ ਲਏ ਆ ਜੀ ਤੇ ਹੁਣ ਆਪਾਂ ਇਹਨਾਂ 'ਚ ਪਾਵਾਂਗੇ ਚੀਰੇ। ਕਰੇਲਿਆਂ 'ਚ ਚੀਰੇ ਪਾ ਕੇ ਫਿਰ ਇਹਨਾਂ ਨੂੰ ਬਾਕੀ ਤੁਸੀਂ ਕਹਿਣਾ ਹੈ ਕਿ ਧੁੱਪੇ ਕਿਉਂ ਰੱਖਦੇ ਕਰੇਲੇ, ਜਿਨ੍ਹਾਂ ਨੂੰ ਨਹੀਂ ਪਤਾ। ਧੁੱਪੇ ਕਰੇਲੇ ਬੀਬੀਆਂ ਛਿੱਲ ਕੇ ਤਦ ਕਰਕੇ ਰੱਖ ਦਿੰਦੀਆਂ ਹੁੰਦੀਆਂ ਸੀ, ਕਹਿੰਦੀਆਂ ਹੁੰਦੀਆਂ ਤੇਲ ਘੱਟ ਲੱਗੂਗਾ, ਪਰ ਮੈਂ ਫਿਲਹਾਲ ਕਦੀ ਰੱਖੇ ਨਹੀਂ ਗੇ ਧੁੱਪੇ ਕਰੇਲੇ ਛਿੱਲ ਕੇ। ਬਾਕੀ ਜਿਹੜੇ ਤਰੀਕੇ ਨਾਲ ਮੈਂ ਕਰੇਲੇ ਬਣਾਉਣੇ ਆ, ਤੁਸੀਂ ਕਿਤੇ ਖਾ ਕੇ ਵੇਖਿਓ ਬਣਾ ਕੇ। ਫਿਲਹਾਲ ਕਈ ਬਣਾਉਂਦੇ ਵੀ ਹੋਣਗੇ। ਕਰੇਲੇ ਬਹੁਤ ਟੇਸਟੀ ਬਣਦੇ ਆ।
ਹੁਣ ਆਪਾਂ ਇਹਨਾਂ ਲਈ ਕਰਦੇ ਹਾਂ ਪਿਆਜ਼ ਵਗੈਰਾ ਤਿਆਰ। ਇੱਧਰ ਆਪਾਂ ਪਿਆਜ਼ ਛਿੱਲ ਬਣਾ ਕੇ ਧੋ ਕੇ ਰੱਖ ਲਏ ਆ ਤੇ ਨਾਲ ਲੈ ਲਈਆਂ ਆਪਾਂ ਹਰੀਆਂ ਮਿਰਚਾਂ। ਲਸਣ ਅਦਰਕ ਆਪਾਂ ਨਹੀਂ ਹੁਣ ਵਰਤਣਾ ਕਿਉਂਕਿ ਗਰਮੀ ਆ। ਤੇ ਟਮਾਟਰ ਵੀ ਕਹਿੰਦੇ ਵਧੀਆ ਨਹੀਂ ਆਉਂਦਾ ਪਿਆ, ਟਮਾਟਰ ਸਾਰਾ ਦਵਾਈਆਂ ਨਾਲ ਪੱਕਿਆ ਆਉਂਦਿਆ ਵਾ, ਇਹਨਾਂ ਬਿਮਾਰੀਆਂ ਲੱਗ ਗਈਆਂ, ਆਪਾਂ ਉਹ ਵੀ ਨਹੀਂ, ਟਮਾਟਰ ਵੀ ਨਹੀਂ ਵਰਤਾਂਗੇ। ਸਿਰਫ ਆਪਾਂ ਮਿਰਚਾਂ ਤੇ ਪਿਆਜ਼ ਨਾਲ ਹੀ ਮਸਾਲਾ ਤਿਆਰ ਕਰਾਂਗੇ। ਆਪਾਂ ਹੁਣ ਪਿਆਜ਼ ਕੱਟ ਲੈਂਦੇ ਹਾਂ, ਫਿਰ ਆਪਾਂ ਇਹਨਾਂ ਨੂੰ ਕਰਾਂਗੇ ਗ੍ਰੈਂਡ, ਫਿਰ ਆਪਾਂ ਅਗਾੜੀ ਜੋ ਵੀ ਕਰਦੇ ਹਾਂ ਤੁਹਾਨੂੰ ਦਿਖਾਲਦੇ ਹਾਂ। ਬਾਕੀ ਦੱਸਿਓ ਵੀ ਕਰੇਲੇ ਕਿਹਨੂੰ ਕਿਹਨੂੰ ਸਵਾਦ ਲੱਗਦੇ ਆ। ਆਪਾਂ ਨੂੰ ਕਰੇਲੇ ਸਵਾਦ ਤੇ ਬਹੁਤ ਲੱਗਦੇ ਆ, ਭਾਵੇਂ ਖਾ ਕੇ ਆਪਣਾ ਨੁਕਸਾਨ ਹੀ ਕੋਈ ਹੋਵੇ, ਕਰੇਲੇ ਜ਼ਰੂਰ ਖਾਈਦੇ ਆ। ਕਰੇਲੇ ਖਾਣ ਦੇ ਨਾਲ ਮੇਰੀ ਸ਼ੂਗਰ ਹੋ ਜਾਣੀ ਹੈ ਡਾਊਨ, ਕਿਉਂਕਿ ਕੌੜੇ ਹੁੰਦੇ ਆ। ਵਧਣ ਵਾਲਿਆਂ ਵਾਸਤੇ ਬਹੁਤ ਵਧੀਆ ਕਰੇਲੇ। ਜਿਨ੍ਹਾਂ ਦੀ ਸ਼ੂਗਰ ਵੱਧਦੀ ਉਹਨਾਂ ਨੂੰ ਕਰੇਲੇ ਖਾਣੇ ਚਾਹੀਦੇ ਆ। ਆਪਣੀ ਵੈਸੇ ਘਟਦੀ ਆ ਤੇ ਕਰੇਲੇ ਪਰ ਆਪਣੇ ਫੇਵਰਟ ਆ। ਆਪਾਂ ਗ੍ਰਾਈਂਡਰ ਲੈ ਲਿਆ, ਇਹ 'ਚ ਆਪਾਂ ਪਾ ਲੈਂਦੇ ਪਿਆਜ਼, ਨਾਲ ਹੀ ਆਪਾਂ ਹਰੀ ਮਿਰਚ ਵੀ ਪਾ ਲਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਇੱਕਦਮ ਨਹੀਂ ਪਾਵਾਂਗੇ ਸਾਰਾ ਕਿਉਂਕਿ ਫਿਰ ਗ੍ਰਾਈਂਡਰ ਔਖਾ ਹੋ ਜਾਂਦਾ ਹੈ ਗਿਰਨਾ। ਆਹ ਵੀ ਆਪਾਂ ਪਿਆਜ਼ ਵਿੱਚ ਪਾ ਲਈਏ, ਇਹਨੂੰ ਵੀ ਕਰ ਦਈਏ ਗ੍ਰੈਂਡ। ਗ੍ਰੈਂਡ ਹੋ ਗਿਆ ਹੈ। ਹੁਣ ਆਪਾਂ ਅਗਾੜੀ ਬਣਾਉਂਦੇ ਇਹਨਾਂ ਨੂੰ, ਫਿਰ ਦਿਖਾਲਦੇ ਹਾਂ ਤੁਹਾਨੂੰ। ਕੜਾਹੀ ਆਪਾਂ ਧਰ ਲਈ ਆ, ਇਹ 'ਚ ਆਪਾਂ ਪਾਉਂਦੇ ਹਾਂ ਤੇਲ ਕਰੇਲੇ ਭੁੰਨਣ ਵਾਸਤੇ। ਆਪਾਂ ਤੇਲ ਲੈ ਲਿਆ।
ਇਹ 'ਚ ਆਪਾਂ ਕਰੇਲੇ ਭੁੰਨ ਲਾਂਗੇ। ਜਿਹੜਾ ਵਧਿਆ ਤੇਲ ਫਿਰ ਕੱਢ ਲਵਾਂਗੇ ਤੜਕੇ ਜੋਗਾ, ਫਿਰ ਇਹਦੇ ਵਿੱਚ ਪਾ ਲਾਂਗੇ। ਤੜਕਾ ਵੀ ਇਸ ਪਰ ਲਾਉਂਦੇ ਹਾਂ ਇੱਥੇ ਬਾਅਦ। ਇੱਧਰ ਆਪਾਂ ਕਰਦੇ ਹਾਂ ਤੜਕਾ ਤਿਆਰ। ਇਹ 'ਚ ਆਪਾਂ ਤੇਲ ਪਾਉਂਦੇ ਹਾਂ। ਇੱਥੋਂ ਆਪਾਂ ਤੇਲ ਲੈ ਲੈਂਦੇ ਹਾਂ ਤੜਕੇ ਵਾਸਤੇ। ਤੇਲ ਸੜ ਗਿਆ ਹੈ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕਰੇਲੇ। ਇੱਧਰ ਤੜਕੇ ਵਾਲਾ ਵੀ ਤੇਲ ਭੁੱਜ ਚੁੱਕਾ। ਹੁਣ ਆਪਾਂ ਇਹ 'ਚ ਪਾ ਦਈਏ ਪਿਆਜ਼। ਚਲੋ, ਕਰੇਲੇ ਆਪਾਂ ਨੇ ਭੁੱਜ ਚੱਲੇ ਆ, ਥੋੜ੍ਹੇ ਜਿਹੇ ਆਪਣੇ ਭੁੱਜਣ ਵਾਲੇ ਕਰੇਲੇ ਪਏ ਆ। ਹੌਲੀ ਹੌਲੀ ਕਰਕੇ ਆਪਾਂ ਸਾਰੇ ਭੁੰਨ ਲੈਂਦੇ ਹਾਂ। ਫਿਰ ਆਪਾਂ ਉਧਰ ਤੜਕਾ ਤਿਆਰ ਹੁੰਦਾ ਪਿਆ ਹੈ। ਤੜਕਾ ਮੈਂ ਸਿਮ 'ਤੇ ਤਿਆਰ ਕਰਨ ਡਈ ਹਾਂ।
ਮੈਂ ਤਾਂ ਕੁਝ ਨਹੀਂ ਆਖਿਆ ਆਪਣੇ ਆਪ।
ਕਰੇਲੇ ਭੁੱਜ ਗਏ ਆ, ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਜਿਹੜੇ ਰਹਿ ਗਏ ਆ ਇਹਨਾਂ ਨੂੰ ਆਪਾਂ ਫਿਰ ਭੁੰਨ ਲਈਏ। ਕਰੇਲਿਆਂ ਦਾ ਕੋਈ ਔਖਾ ਕੰਮ ਨਹੀਂ ਹੈਗਾ।
ਪਹਿਲਾਂ ਬੀਬੀਆਂ ਬਣਾਉਂਦੀਆਂ ਹੁੰਦੀਆਂ ਸੀ ਸੁੱਕਾ ਮਸਾਲਾ ਭਰ ਕੇ ਕਰੇਲੇ ਛਿੱਲ ਬਣਾ ਕੇ ਧੁੱਪੇ ਰੱਖ ਦੇਣੇ, ਫਿਰ ਇਹਨਾਂ 'ਚ ਸੁੱਕਾ ਮਸਾਲਾ ਭਰਨਾ, ਫਿਰ ਧਾਗਾ ਵਲੇਟਣਾ ਉੱਤੇ, ਫਿਰ ਇਹਨਾਂ ਨੂੰ ਫਰਾਈ ਕਰਨਾ। ਜਿਹੜੇ ਕਰੇਲੇ ਥੋੜ੍ਹੇ ਵੱਡੇ ਸੀ ਨਾ, ਉਹ ਆਪਾਂ ਕੱਟ ਕਰਕੇ ਫਿਰ ਵਿੱਚ ਪਾ ਤੇ। ਮੈਂ ਕਿਹਾ ਥੋੜ੍ਹਾ ਜਿਹਾ ਹੋਰ ਸੇਕ ਲੱਗ ਜੇ ਉਹਨਾਂ ਨੂੰ, ਕੌੜੇ ਜਿਹੇ ਨਾ ਬਣਨਗੇ। ਆਪਾਂ ਹੁਣ ਕਰੇਲੇ ਕੱਢ ਲਈਏ, ਫਿਰ ਆਪਾਂ ਤੜਕੇ 'ਚ ਪਾਉਂਦੇ ਹਾਂ। ਤੁਸੀਂ ਕਹਿਣਾ ਹੈ ਕਿ ਕਰੇਲੇ ਭੁੱਜ ਗਏ, ਤੜਕਾ ਭੁੱਜਿਆ ਨਹੀਂ। ਤੜਕਾ ਆਪਾਂ ਨਾ ਐਂ ਬਿਲਕੁਲ ਸਲੋ ਕਰਕੇ ਧਰਿਆ ਸੀਗਾ। ਮੈਨੂੰ ਇਹ ਇੱਕ ਵਾਰੀ ਕਰੇਲੇ ਬਣ ਜਾਣ, ਫਿਰ ਤੜਕਾ ਵੱਲ ਹੋਊਂਗੀ। ਪਿਆਜ਼ ਭੁੱਜ ਗਿਆ ਵਾ, ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਲੂਣ ਮਿਰਚ। ਲੂਣ, ਹਲਦੀ, ਮਸਾਲਾ ਤੇ ਹਰੀ ਮਿਰਚ ਪਾਈ ਆ, ਉਹਦੇ ਕਰਕੇ ਆਪਾਂ ਨਾ ਬਿਲਕੁਲ ਘੱਟ ਪਾਵਾਂਗੇ ਲਾਲ ਮਿਰਚ, ਕਿਉਂਕਿ ਲਾਲ ਮਿਰਚ ਵੈਸੇ ਵੀ ਸਾਡੇ ਨਾ ਖਾ ਕੇ ਨਹੀਂ ਖੁਸ਼, ਅਸੀਂ ਹਰੀ ਮਿਰਚ ਹੀ ਜ਼ਿਆਦਾ ਵਰਤਦੇ ਹਾਂ। ਹੁਣ ਮਸਾਲਾ ਵੀ ਹੋ ਗਿਆ ਤਿਆਰ ਤੇ ਕਰੇਲੇ ਵੀ ਹੋ ਗਏ ਤਿਆਰ। ਹੁਣ ਇਹ ਠੰਡਾ ਹੋ ਜਾਂਦਾ, ਆਪਾਂ ਗੈਸ ਕਰ ਦਿੰਦੇ ਬੰਦ। ਹੁਣ ਇਹ ਠੰਡਾ ਹੋ ਜਾਂਦਾ, ਫਿਰ ਆਪਾਂ ਇਹਨਾਂ ਨੂੰ ਕਰੇਲਿਆਂ 'ਚ ਭਰ ਦਿੰਦੇ ਹਾਂ, ਫਿਰ ਵਿਖਾਉਂਦੇ ਹਾਂ ਤੁਹਾਨੂੰ ਕਰੇਲੇ ਤਿਆਰ ਹੋਏ। ਤੁਸੀਂ ਵੀ ਬਣਾ ਕੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਵੇਖਿਓ, ਬਹੁਤ ਟੇਸਟ ਬਣਦੇ ਆ ਕਰੇਲੇ। ਹੁਣ ਆਪਾਂ ਕਰੇਲੇ ਭਰ ਦਿੰਨੇ ਆ, ਮਸਾਲਾ ਠੰਡਾ ਹੋ ਗਿਆ ਵਾ।
ਸਾਰੇ ਕਰੇਲੇ ਭਰ ਕੇ ਆਪਾਂ ਇਸ ਤਰ੍ਹਾਂ ਰੱਖ ਦਾਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ ਇੱਕ ਵਾਰੀ, ਜੇ ਤੁਸੀਂ ਇਸ ਤਰ੍ਹਾਂ ਨਹੀਂ ਕਦੀ ਬਣਾਏ। ਫਿਲਹਾਲ ਤੇ ਵੈਸੇ ਮੈਂ ਵੇਖਿਆ ਅੱਜ ਕੱਲ੍ਹ ਸਾਰੇ ਇਸ ਤਰ੍ਹਾਂ ਹੀ ਬਣਾਉਂਦੇ ਆ। ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੈ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਸਾਨੂੰ ਵੀ ਹੌਸਲਾ ਮਿਲਦਾ ਹੈ। ਜੇ ਕੋਈ ਸਾਡੀ ਵੀਡੀਓ ਦੇ ਵਿੱਚ ਕੋਈ ਗਲਤੀ ਹੁੰਦੀ ਆ, ਤੁਸੀਂ ਸਾਨੂੰ ਤਦ ਵੀ ਦੱਸ ਸਕਦੇ ਹੋ ਕਮੈਂਟ ਰਾਹੀਂ, ਆਪਾਂ ਉਹ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ ਸਾਡੀਆਂ ਵੀਡੀਓ ਨੂੰ। ਵੱਧ ਤੋਂ ਵੱਧ ਪਿਆਰ ਦਿਓ, ਸਾਨੂੰ ਹੋਰ ਹੌਸਲਾ ਮਿਲੇ, ਅਸੀਂ ਹੋਰ ਵੀਡੀਓ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ ਤੁਹਾਡੇ ਵਾਸਤੇ। ਕਰੇਲੇ ਹੋ ਗਏ ਆਪਣੇ ਰੈਡੀ ਤੇ ਹੁਣ ਖਾਂਦੇ ਆ ਤੇ ਨਾਲੇ ਵੇਖਦੇ ਆ ਕਿਸ ਤਰ੍ਹਾਂ ਦੇ ਬਣੇ ਆ। ਬਾਕੀ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you ਜੀ ਸਾਰਿਆਂ ਦਾ।